ਪਰੋਣਾ ਖਾ ਲਓ, ਮੱਖੀਆਂ ਮੈਂ ਨਹੀਂ ਆ, ਖਾ ਲਓ।
ਬਸ ਡੈਡੀ ਖਾ ਲਿਆ ਵਾ, ਆਹ ਮੱਕੀ ਬਹਿਣੀ ਲੈ ਜਾਓ।
ਮੱਖੀਆਂ ਵੀ ਮੀਂਹ ਤੇ ਪਿਆ ਤੇ ਹੁਣ ਅੰਦਰ ਸਾਰੀਆਂ ਮੱਖੀਆਂ ਖਾ ਲੈਣੇ ਭਾਜੀ ਹੋਰ।
ਨਹੀਂ ਬਸ ਬਸ।
ਡੈਡੀ ਆਇਓ ਇੱਕ ਮਿੰਟ ਅੰਦਰ, ਗੱਲ ਸੁਣਿਓ ਮੇਰੀ।
ਕੀ ਨਹੀਂ ਜੋਤੀ?
ਡੈਡੀ ਅਮਾਨਪ੍ਰੀਤ ਚੱਲੀ ਆ, ਆ 100 ਰੁਪਏ ਦੇ ਦਿਓ ਵਧਾਈ ਦੀ, ਗੱਡੀ ਦਾ ਡੱਬਾ ਲੈ ਜੂਗੀ ਘਰ, ਨਿਆਣੇ ਵੀ ਡਿੱਕਣ ਡੇ ਹੋਣੇ ਵੀ ਕੀ ਇਹ ਲੈ।
ਤੇ 100 ਰੁਪਈਆ ਦੇਣਾ ਉਹਨੂੰ? ਧੀ ਧੀ ਧਿਆਣੀ ਆਈ ਆ ਹੁਣ ਇੰਨੀ ਦਿਨੀ ਤੇ ਡੱਬਾ 100 ਦਾ ਡੱਬਾ ਆ ਜਾਂਦਾ।
ਕਿਉਂ? ਤੇ ਕਿੰਨੇ ਦਾ ਡੱਬਾ ਹੁੰਦਾ?
ਹੁਣ ਕਿੰਨੇ ਦਾ ਡੱਬਾ ਹੁੰਦਾ? ਟੋਫੀਆਂ ਖਾਣੀਆਂ ਉਹ ਨਿਆਣੀ ਆ ਉਹ।
ਤੇ ਬਾਕੀ ਕੋਲੋਂ ਦੇ ਦਿਓ ਤੁਸੀਂ। ਤੇ ਆਪ ਤਾਂ ਉਹ ਕੱਖ ਲਿਆਈ ਨਹੀਂ ਨਿਆਣਿਆਂ ਲਈ, ਆਪ ਬੜਾ ਤੈਨੂੰ ਹੁੰਦਾ ਵਾ।
ਕੋਲੋਂ ਦੇ ਦੋ, ਕੋਲੋਂ ਦੇ ਦੋ। ਕੱਲ ਤੂੰ ਕੱਲ ਉੱਥੇ
ਨਹੀਂ ਉਹਨੂੰ ਨਹੀਂ ਦੇਂਦਾ ਵੀ ਨਿਆਣੇ ਵੀ ਘਰ ਖਾਣ ਵਾਲੇ, ਬੰਦਾ ਬੰਦਾ ਕੇਲੇ ਲੈ ਆਉਂਦਾ ਵਾ, ਉਹਨੂੰ ਇੰਨੀ ਹੈ ਨਹੀਂ ਹੈ।
ਨਿਆਣੇ ਅੱਗੇ ਨਹੀਂ ਖਾਂਦੇ, ਉਹਦੇ ਖਾਂਦੇ। ਉਹ ਧੀ ਕਿਉਂ ਨਹੀਂ ਕੁਛ ਲਈਦਾ ਹੁੰਦਾ? ਤੇਰਾ ਦਿਮਾਗ ਖਰਾਬ ਤੇਰਾ ਪਤਾ ਨਹੀਂ ਕਿੱਧਰ ਨੂੰ।
ਤੇ ਮੈਂ ਆਪਣੇ ਲਈ ਤੇ ਨਹੀਂ ਮੰਗਣ ਡਈ, ਮੈਂ ਤਾਂ ਨਿਆਣੇ ਭਤੀਜੇ ਨਹੀਂ ਦੇ ਦੇ ਉਹਨੂੰ ਘਰ।
ਆਹੋ, ਭਤੀਜੇ ਨੂੰ ਦੇ ਦੇ ਉਹਨੂੰ,
ਕੋਲੋਂ ਪਾ ਦਿਓ, ਕੋਲੋਂ ਦੇ ਦਿਓ,
ਕੋਲੋਂ ਦੇ ਦੇ। ਉਹਦੇ ਵਾਲੇ ਨੂੰ ਦਵਾਤਾ, ਹੁਣ ਤੂੰ ਆ 100 ਰੁਪਈਆ ਤੇ ਰਹਿਣ ਦੇ, ਤੂੰ ਇਹ ਵੀ ਰੱਖ ਲਾ। ਆਹ ਚੱਕ ਲਾ ਆਪਣਾ 100 ਰੁਪਈਆ, ਆਪੇ ਦੇ ਦੂੰਗਾ ਮੈਂ। 100 ਰੁਪਈਆ ਦੇ ਦੇ ਇਹਨੂੰ,
ਦੇ ਦਿਓ ਕੋਲੋਂ, ਫਿਰ ਨਹੀਂ ਦੇਣੇ ਤੇ ਨਾ ਦਿਓ, ਮੇਰੇ ਕੋਲ ਵਾਧੂ ਨਹੀਂ ਹੈ।
ਫਿਰ ਮੈਂ ਦੇ ਦੂੰਗਾ ਆਪੇ। ਤੂੰ ਨਾ ਏਡੇ ਤੇ ਇੰਨਾ ਚਾਅ ਕਰਿਆ ਕਰ। ਆਹੋ, 100 ਰੁਪਈਆ ਬਦਲੇ ਉਹ ਆਈ ਆ ਤੇਰੇ ਬਦਲੇ।
ਇੰਨੇ ਸੁੱਟਣ ਡੇ ਜੇ।
ਪਹਿਲਾਂ ਤੂੰ ਉੱਥੇ ਡੱਬਾ ਲੈ ਕੇ ਨਹੀਂ ਗਈ, ਸਾਰੇ ਰਿਸ਼ਤੇਦਾਰਾਂ ਦੇ ਗਈ ਆ।
ਆਹ, ਚੁੱਕ ਲੈ ਜੂੰਗੀ ਡੱਬਾ ਜਿੱਦਣ ਉਹਦਾ ਭਾਜੀ ਦਾ ਟਾਈਮ, ਮੈਂ ਆਪੇ ਚੱਲ ਜੂੰਗੀ, ਲੈ ਜੂੰਗੀ, ਵਧੀਆ ਡੱਬਾ ਲੈ ਜੂੰਗੀ, ਭਤੀਜੇ ਉਹਦੇ ਨੂੰ ਲੈ ਜੂੰਗੀ।
ਆਹੋ, ਤੇ ਹੋਰਨਾਂ ਵਾਰੀ ਤੇਰਾ ਟਾਈਮ ਮਿਲ ਜਾਂਦਾ ਵਾ।
ਅਮਰਤ ਅੰਦਰ ਬੜੀ ਮਾਂ ਭਾਤ ਲੱਗੀ ਆ।
ਇਹਦਾ ਕਿਹੜਾ ਪਹਿਲੀ ਵਾਰ ਬੋਲਣ ਲੱਗੀ ਆ।
ਨਹੀਂ ਭਾਬੀ ਬੋਲਦੇ ਉੱਚਾ ਵਾ ਨਾ, ਤਾਂ ਕਰਕੇ ਏਦਾਂ ਹੀ ਲੱਗਦਾ ਵਾ ਲੜਾਈ ਕਰਦੇ, ਤਾਂ ਲੜਾਈ ਤੇ ਨਹੀਂ ਕਰਦੇ।
ਚੱਲ ਚੁੱਪ ਕਰ, ਰੌਲਾ ਨਾ ਪਾ। ਬਾਹਰ ਪਰ ਪ੍ਰਾਹੁਣਾ ਬੈਠਾ ਬਾਹਰ।
ਰੌਲਾ ਮੈਂ ਨਹੀਂ ਪਾਉਂਦੀ, ਰੌਲਾ ਤਾਂ ਤੁਸੀਂ ਆਪ ਪਾਉਂਦੇ ਜੇ।
ਚੱਲ ਕੋਈ ਨਹੀਂ,
ਰੌਲਾ ਘੱਟ ਪਾਓ, ਪ੍ਰਾਹੁਣਾ ਬੈਠਾ ਉਹਨੇ ਤਾਂ ਪਪੀਤਾ ਵੀ ਨਹੀਂ ਖਾਣਾ, ਵਿੱਚੇ ਛੱਡ ਕੇ ਚੱਲ ਜਾਣਾ।
ਚੱਲ ਕੋਈ ਨੀ ਗਾ, ਮੈਂ ਕਰ ਲੂੰਗਾ।
ਕਰ ਲੋ ਆਪੇ ਹੀ।
ਹਾਂ, ਮੈਂ ਰੱਖਿਆ 500 ਰੁਪਈਆ ਪੜਦੇ ਨਾ ਇਹਦੇ ਕੋਲ, ਇਹਨੇ ਨਹੀਂ ਤੇ ਇਹ ਵੀ ਕੱਟ ਲੈਣਾ। ਕੱਪੜੇ ਧੋਣ ਲੱਗਿਆ, ਮੈਂ ਆਪੇ ਦੇ ਦੂੰਗਾ। ਧੀ ਆਪਣੀ ਨੂੰ ਦੇਣੇ ਨਹੀਂ ਮੈਂ, ਇਹਦਾ ਕੋਈ ਡਰ ਪਿਆ ਮੈਨੂੰ, ਏਡਾ ਡਰ ਕੇ ਰਹਿਣਾ ਇਹਦੇ ਕੋਲ।
ਉਦਾਂ ਹੀ ਲੱਗਦਾ ਵਾ।
ਉਹਦਾ ਰਾਜਮਾਂਹ ਬੜੇ ਸਵਾਦ ਸੀ, ਬੱਕਰੀ ਸਮੈਲ ਨਹੀਂ ਆਉਂਦੀ ਇਦਾਂ ਬਣਾਏ।
ਚਲੋ ਫਿਰ ਉੱਠੋ।
ਡੈਡੀ ਰਹਿਣ ਦੇ, ਨਹੀਂ ਕੋਈ ਗੱਲ ਨਹੀਂ, ਚੱਲੀਏ ਫਿਰ।
ਹਾਂਜੀ ਚਲੋ।
ਤੇ Manpreet ਚੱਲ ਜਾਣਾ ਅੱਜ, ਰਹਿੰਦੀ ਤੂੰ।
ਨਹੀਂ ਫਿਰ ਨਾ ਸਮਰੀਤ ਘਰ ਹੀ ਨਾ।
ਤੇ ਭਾਜੀ ਗੱਡੀ ਤੇ ਵੇਖ ਲੈਣੀ,
ਗੱਡੀ ਜਦੋਂ ਆਓਗੇ ਤੁਸੀਂ ਤਾਂ ਵੇਖ ਲਾਂਗੇ ਉਦੋਂ, ਹੁਣ ਪਿੰਡਾਂ 'ਚ ਕਿੱਥੇ ਚਲਾਉਂਦਾ ਫਿਰੂ ਮੈਂ।
ਤੇ ਚਲਾ ਕੇ 10 ਮਿੰਟ ਵੇਖ ਲੈਂਦੇ ਹੈਗੇ ਵੀ ਵਧੀਆ।
ਕੋਈ ਨਹੀਂ,
ਤੁਸੀਂ ਜੋ ਕਹਿਣ ਡੇ ਸੀ ਅਜੇ ਵੀ ਮਾਡਲ ਪੁਰਾਣਾ ਲੱਗਣ ਡਿਆ, ਤੇ ਮੈਂ ਚਲਾ ਕੇ ਵੇਖ ਲੈਂਦੇ ਇੱਕ ਵਾਰੀ।
ਆਹੋ ਖਾ ਜ਼ਿਆਦਾ ਲਿਆ ਵਾ ਨਾ ਨੂੰ ਸ਼ਰਾਬੀ ਮਾਰੂੰਗਾ ਇਹ 'ਚ।
ਦੱਸ, ਸ਼ਰਾਬ ਨਾਲ ਜ਼ਿਆਦਾ ਸੇਵਾ ਹੁੰਦੀ ਹੈ, ਬੰਦਾ ਪੁੱਛੇ।
ਵੇਖ ਲਓ, ਵੱਡੀ ਅਜੇ ਤੱਕ ਪੇਕਿਆਂ ਤੋਂ ਨਹੀਂ ਆਈ।
ਤੇ ਮੈਂ ਕੀ ਕਰਾਂ, ਮੈਂ ਕੱਲੀ ਆ।
ਫਿਰ ਵੀ ਫਿਕਰ ਤਾਂ ਹੋਣਾ ਚਾਹੀਦਾ ਵਾ, ਕਿੰਨੇ ਚਿਰ ਦੀ ਗਈ ਵੀ ਚੱਲ ਮੈਂ ਮੁੜਾਂ ਵਾਪਸ।
ਜਦੋਂ ਜਦੋਂ ਉਹਨੂੰ ਨਹੀਂ ਤੇ ਤੈਨੂੰ ਬਹੁਤਾ ਵਾ।
ਤੇ ਹੁੰਦਾ ਹੀ ਆ, ਕੰਮ ਕਿੰਨੇ ਕਰਨਾ ਵਾ?
ਹੁੰਦਾ ਵਾ, ਹੋ ਜੂ ਕੰਮ ਵੀ ਕਿ ਕੰਮ ਅੱਗੇ ਰੁਕਿਆ।
ਤੇ ਸੋਖਾ ਤਾਂ ਉਹ ਓਦਾਂ ਹੀ ਨਹੀਂ ਅੰਦਰੋਂ ਨਿਕਲਦੀ, ਉਹ ਉਦੋਂ ਨਿਕਲਦੀ ਜਦੋਂ ਉਹਨੂੰ ਭੁੱਖ ਲੱਗੀ ਏ। ਫਿਰ ਦਵਾ ਦਵ ਜੋ ਰਸੋਈ ਚ ਪਿਆ ਹੁੰਦਾ, ਦਵਾ ਦਵ ਮੂੰਹ ਚ ਪਾਈ ਜਾਂਦੀ।
ਤੇ ਮੈਂ ਹੁਣ ਦੱਸ ਕੀ ਕਰਾਂ ਫਿਰ? ਲੜਾਂ ਜਾ ਕੇ ਮੈਂ ਡਾਂਗ ਮਰਾਂ ਸਿਰ 'ਚ? ਮੈਨੂੰ ਸੁਣਾਉਂਦੀ ਰਹਿਨੀ ਤੂੰ।
ਕੀ ਕਰਾਂ, ਮੇਰਾ ਤੇ ਜੀ ਕਰਨ ਡਿਆ ਮੈਂ ਤੇ ਚਲੀ ਜਾਵਾਂ, ਨਹੀਂ ਤੇ।
ਤੇ ਚੱਲ ਜਾ, ਮੈਂ ਡੱਕਿਆ ਤੈਨੂੰ?
ਚੱਲ ਜਾ, ਤੁਸੀਂ ਵੀ ਬੜੇ ਗੁੱਸੇ ਚ ਬੋਲਣ ਡੇ।
ਆਹ ਵੀ ਜਦੋਂ ਉਦੋਂ ਮੈਨੂੰ ਸੁਣਾਉਂਦੀ ਰਹਿੰਦੀ, ਉਹ ਆਈ ਨਹੀਂ, ਉਹ ਗਈ ਨਹੀਂ, ਉਹ ਨਹੀਂ ਕਰਦੀ, ਉਹ ਨਹੀਂ ਕਰਦੀ। ਹਰ ਵਕਤ ਇੱਕੋ ਹੀ ਕਲਾ, ਇੱਕੋ ਹੀ ਕਲਾ।
ਤੇ ਕੀ ਕਰਾਂ ਫਿਰ ਮੈਂ?
ਹਾ ਲੱਲਾ।
ਲੈਣਾ ਹੀ ਪੈਣਾ ਇਸ ਹਿਸਾਬ ਨਾਲ ਤੇ ਲੱਗਦਾ।
ਲੈਣਾ ਪੈਣਾ ਵਾ।
ਜਾ, ਮੈਨੂੰ ਭੁੱਖ ਲੱਗੀ ਹੈ, ਕੋ ਲਿਆ ਕੇ ਦਿਓ ਖਾਣ ਨੂੰ।
ਕੀ ਖਾਣਾ?
ਕੋਈ ਫਲ ਫੂਲ ਹੀ ਲਿਆ ਦਿਓ।
ਖਾਲ ਫੁਲ ਖਾ ਲਾ। ਇਹਨਾਂ ਤੇ ਬੰਦਾ ਆਪ ਹੀ ਕਰ ਸਕਦਾ, ਤੁਰ ਫਿਰ ਸਕਦਾ ਮਾੜਾ ਜਿਹਾ।
ਆਹ ਵੇਖੋ ਇੱਧਰ ਮੇਰੇ ਪੈਰਾਂ ਦਾ ਹਾਲ ਵੇਖੋ। ਤੁਰਨ ਨੂੰ ਮੈਂ ਤੁਰ ਲਾਂ ਥੋੜਾ ਜਿਹਾ, ਤੁਰਦੀ ਹਾਂ ਉਸ ਵੇਲੇ ਪੀੜ ਹੋਣ ਲੱਗ ਪੈਂਦੀ।
ਤੇ ਲਾਦਾਂ ਦਾਤਰ ਲਿਆ ਕੇ ਫਿਰ ਪੈਰਾਂ ਦਾ ਹਾਲ ਵੇਖੋ।
ਜੇ ਹਿਸਾਬ ਨਾਲ ਕਹਿਣ ਡੇ ਤੁਸੀਂ ਲਾ ਹੀ ਦੇਣੇ ਲੱਗਦੇ।
ਕੀ ਖਾਣਾ ਹੁੰਦਾ ਦੱਸ ਦੇ, ਫਿਰ ਬਾਅਦ ਚ ਕਹੇਂਗੀ ਆਹ ਨਹੀਂ ਖਾਣਾ ਤੇ ਉਹ ਨਹੀਂ ਖਾਣਾ।
ਜੋ ਹੈਗਾ ਲਿਆ ਦੋ ਯਾਰ, ਬਹੁਤ ਭੁੱਖ ਲੱਗੀ ਆ।
ਜੇ ਰੋਟੀ ਖਾਣੀ ਤਾਂ ਵੀ ਦੱਸ ਦੇ।
ਨਹੀਂ, ਰੋਟੀ ਨੂੰ ਨੀ ਜੀ ਕਰਨ ਡਿਆ, ਕੋਈ ਫਲ ਹੀ ਲਿਆ ਦੋ।
ਹਾਂ ਲਿਆ ਦੂੰ।
ਉਹਨਾਂ ਦੇ ਆਖੇ ਲੱਗਣਾ ਨਹੀਂ, ਇਹ ਵੀ ਲੱਗੇ ਉਦਾਂ ਦੇ ਹੀ। ਥੋੜਾ ਲਿਆ ਕੇ ਚੀਜ਼ ਛੇਤੀ ਦੇ ਦੇਣੀ ਵੀ ਲੈ ਖਾ ਲਾ।
ਚੱਲ ਤੁਰ ਪਾ ਹੁਣ।
ਚੰਗਾ ਡੈਡੀ ਜੀ।
ਚੰਗਾ ਪੁੱਤ, ਛੇਤੀ ਆਇਆ ਕਰੋ।
ਹਾਂਜੀ।
ਚੱਲ ਰੈਡੀ।
ਚੰਗਾ ਭਾਬੀ ਜੀ।
ਕਿੰਨੇ ਦੇ ਤੇ Manpreet ਮੋੜ ਚੜਨ? ਪਤਾ ਤਾਂ ਮੈਨੂੰ ਲੱਗ ਹੀ ਗਿਆ।
ਇਹਨੂੰ ਕੋ ਮਿਲਣੀ ਹੈ ਨਾਲ ਹੀ ਇਹਨਾਂ ਨੇ? ਇਹਦਾ ਬੈਗ ਕਿੱਥੇ ਆ?
ਇਹ ਤੇ ਇਹਨੇ ਕਿੱਥੇ ਭਾਜੀ ਜਾਣਾ ਵਾ?
ਇਹਨੂੰ ਤੇ ਲੈਣਾ ਹੈ ਆਪਾਂ।
ਤੁਹਾਨੂੰ ਪਤਾ ਘਰ ਕਿੰਨਾ ਕੰਮ ਹੁੰਦਾ, ਦੁੱਧ ਦੱਧ ਕਿੰਨੇ ਲਿਆਉਣਾ ਹੁੰਦਾ।
Manpreet, ਤੇਰਾ ਨਹੀਂ ਪਤਾ ਲੱਗਦਾ।
Manpreet ਇਹ ਕਿੱਥੇ ਤਿਆਰ ਹੋ ਗਈ ਨਾਲ ਹੀ? ਬਾਅਦ ਚ ਅਸੀਂ ਮਿਲਾ ਜਾਂਗੇ ਨਾਲ।
ਚੱਲ ਫਿਰ ਨਾ ਤੁਸੀਂ ਆ ਜਾਇਓ, ਫਿਰ ਇਹਨੂੰ ਛੱਡ ਜਿਓ।
ਚਲ ਕੋਈ ਗੱਲ ਨਹੀਂ, ਸਾਡੇ ਨਾਲ ਚੱਲ ਜੀ ਮਨ, ਮਿਲ ਕੇ ਆਜੂਗੀ, ਛੱਡ ਕਿੱਥੇ ਆਉਣਾ।
ਚੱਲ ਕੋਈ
ਚੱਲ ਪੁੱਤ ਰਹਿਣ ਦੇ, ਜਦੋਂ ਮੁੜ ਕੇ ਮੈਂ ਆਉਂਗਾ ਫਿਰ ਮੈਂ ਛੱਡ ਦੂੰਗਾ।
ਚੰਗਾ ਚੰਗਾ ਭਾਬੀ।
ਚੱਲ ਲੱਗ ਗਿਆ ਮੈਨੂੰ ਪਤਾ, ਆ ਜਾਓ, ਤੁਰ ਪਾ।
ਚੰਗਾ ਬਾਬੂ।
ਚੰਗਾ ਭਾਜੀ। ਚੰਗਾ ਡੈਡੀ।
ਚੰਗਾ ਜੀ।
ਜਦੋਂ ਵੇਖੋ ਨਿਆਲ ਤਿਆਰ ਹੋ ਜਾਂਦੀ ਹੈ।
ਇੱਥੇ ਆਉਣਾ 90 ਦਾ ਘਾਟਾ ਵਾ।
ਭਾਬੀ, ਮੈਂ ਨਹੀਂ ਜਾ ਰਹੀ, ਮੈਨੂੰ ਤਾਂ ਪਤਾ ਹੀ ਨਹੀਂ ਉਹਨਾਂ।
ਹਾਂ, ਤੂੰ ਤਾਂ ਪਹਿਲਾਂ ਹੀ ਕੱਪੜੇ ਪਾਏ ਹੋਣੇ ਬੈਗ 'ਚ।
ਹੱਦ ਹੋ ਗਈ ਯਾਰ, ਤੁਰਨ ਵੀ ਨਹੀਂ ਆਇਆ ਗੱਡੀ ਤੱਕ ਕੋਈ।
ਚਲੋ ਕੋਈ ਨਹੀਂ, ਉੱਥੋਂ ਵੀ ਤੋਰ ਹੀ ਦਿੱਤਾ ਵਾ, ਐਵੇਂ ਨਾ ਨਿੱਕੀ ਨਿੱਕੀ ਗੱਲ ਤੋਂ ਨਿੱਕਤਾ ਜਿੰਨੀ ਕਰਦੇ ਜਾ।
ਚਾਚਾ ਜੀ ਮਿਲ ਲਈ ਹੁਣ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਕਿੱਦਾਂ ਹਾਲ?
ਸਤਿ ਸ਼੍ਰੀ ਅਕਾਲ ਚਾਚਾ ਜੀ।
ਠੀਕ ਠਾਕ?
ਹਾਂਜੀ, ਤੁਸੀਂ ਸੁਣਾਓ?
ਠੀਕ ਆ।
ਸਤਿ ਸ਼੍ਰੀ ਅਕਾਲ।
ਇਹ ਤਾਂ ਤੁਸੀਂ ਮਿਲ ਲਾ ਆਣ ਕੇ।
ਤੇ ਰਹਿੰਦੇ ਹੋ ਅੱਜ ਹੈ?
ਬਸ ਫਿਰ ਘਰ ਵੀ ਕੰਮ ਕਾਰ ਵਾ, ਮੰਮੀ ਨੇ ਜਾਣਾ ਸੀਗਾ ਹਜ਼ੂਰ ਸਾਹਿਬ ਤੇ ਉਹਦੇ ਕਰਕੇ ਫਿਰ ਉਹ ਵੀ ਚਾਚੀ ਨੂੰ ਮੈਂ ਮਿਲਣਾ।
ਗੱਡੀ ਆਈ ਤੇ ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਚਾਚੀ।
ਗੱਡੀ ਆਈ ਤੇ ਵੇਖੀ।
ਹਾਂਜੀ।
ਤੇ ਰਹੋ 4 ਦਿਨ ਕਿ
ਨਹੀਂ, ਬਸ ਹੁਣ ਕਿੱਥੋਂ ਟਾਈਮ ਲੱਗਦਾ ਜੇ, ਕੁੜੀ ਨੇ ਸਕੂਲ ਜਾਣਾ ਸੀਗਾ, ਉਹਦੇ ਪੇਪਰ ਜੇ ਆ।
ਅੱਛਾ ਅੱਛਾ, ਠੀਕ।
ਹਾਂ, ਤੇ ਨਾਲੇ ਉਹਨੇ ਮਾੜੀ ਜਿਹੀ ਸੱਟ ਜੀ ਲਵਾਈ ਸੀਗੀ।
ਅੱਛਾ।
ਤੇ ਫਿਰ ਅਸੀਂ ਦੋਵੇਂ ਆ ਗਏ ਸੀਗੇ।
ਅੱਛਾ।
ਮੈਂ ਗੱਡੀ ਮੋੜਨਾ, ਤੁਸੀਂ ਮਿਲੋ।
ਹਾਂਜੀ।
ਤੇ ਘਰ ਆਜੋ, ਚਾਹ ਬਣਾਈਏ ਫਿਰ ਲੱਗੇ।
ਨਹੀਂ, ਬਸ ਹੁਣ ਚਾਹ ਪਾਣੀ ਪੀ ਲਿਆ ਵਾ, ਫਿਰ ਤੁਹਾਨੂੰ ਪਤਾ ਜਾਂਦਿਆਂ ਵੀ ਟਾਈਮ ਲੱਗ ਜਾਣਾ।
ਫਿਰ ਕੀ ਤੋਂ ਆਉਂਦੀ ਨਹੀਂ ਕਿ ਤੇ ਪਿੰਡ ਤੇ ਆਇਆ ਕਰ ਕਰਕੇ।
ਹਾਂਜੀ, ਬਸ ਟਾਈਮ ਹੀ ਨਹੀਂ ਲੱਗਾ। ਕੋਈ ਨਹੀਂ, ਤੁਸੀਂ ਵੀ ਆਇਆ ਕਰੋ ਉੱਥੇ, ਪਤਾ ਲੱਗੇ ਵੀ ਚਾਚੀਆਂ ਤਾਈਆਂ।
ਨਹੀਂ, ਆਵਾਂਗੇ, ਆਉਣਾ ਕਿਉਂ ਨਹੀਂ।
ਹਾਂ।
ਆਪਣਾ ਘਰ ਬਾਹਰ ਨਾਮ ਵਾਲੀ ਕਿਹੜੀ ਗੱਲ ਵਾ ਉੱਥੇ
ਹਾਂਜੀ। ਨਹੀਂ, ਆਇਆ ਕਰੋ, ਫੇਰ ਹੀ ਪਤਾ ਲੱਗੂਗਾ ਵੀ ਅਗਲਿਆਂ ਨੂੰ ਵੀ ਹੈਗਾ ਵਾ ਕੋਈ ਧੀ ਦਾ।
ਮਿਲੇ ਗਲੇ ਤੇ ਫੇਰ ਹੀ ਪਤਾ ਲੱਗਦਾ।
ਹਾਂਜੀ ਹਾਂਜੀ ਹਾਂਜੀ, ਕੀਤਾ। ਹਾਂ, ਕੋਈ ਹੱਸ ਕੇ ਬੋਲੇ ਇੰਨਾ ਹੀ ਬੜਾ ਹੁੰਦਾ ਵਾ, ਹੋਰ ਧੀਆਂ ਨੇ ਕਿਹੜਾ ਕੋਈ ਚੁੱਕ ਕੇ ਲੈ ਜਾਣਾ।
ਖਾਣ ਪੀਣ ਦਾ ਤੇ ਕੋਈ ਭੁੱਖਾ ਨਹੀਂ ਹੁੰਦਾ, ਘਰ ਸਾਰੇ ਖਾ ਕੇ ਸੌਂਦੇ ਆ।
ਹਾਂਜੀ।
ਪਰ ਇਹ ਪ੍ਰੇਮ ਇੱਕ ਹੋ ਜਾਂਦਾ ਹੈ।
ਆ ਬੰਦਾ ਹੱਸ ਕੇ ਕੂਕੇ ਤੇ ਉਨਾ ਹੀ ਬੜਾ ਹੁੰਦਾ ਵਾ।
ਹੱਸ ਕੇ ਕੂਕੇ ਉਹ ਵਾਧੂ ਆ।
ਮਾਂ ਤੋਂ ਮਗਰੋਂ।
ਮਾਂ ਦੀ ਘਾਟ ਤੇ ਨਹੀਂ ਜੇ ਪੂਰੀ ਹੁੰਦੀ ਚਾਚੀ ਜੀ, ਪਰ ਫੇਰ ਵੀ ਭਰਜਾਈਆਂ ਵੀ ਮਾਵਾਂ ਦੇ ਬਰਾਬਰ ਬਥੇਰਾ ਕਰਦੀ ਆ।
ਚਲੋ ਅੱਛਾ।
ਹਾਂਜੀ।
ਕੋਈ ਗੱਲ ਨਹੀਂ ਨਾ।
ਹੂੰ।
ਹਾਂ, ਚਲੋ ਹੋ ਜਾਵੇ ਗੱਡੀ ਚਲੋ।
ਕਬਰਾਂ ਵਿੱਚੋਂ ਬੋਲੀ ਮਾਏ, ਦੁੱਖ ਸੁੱਖ ਦੀ ਨਾ ਫੋਲੀ ਮਾਏ, ਆਵਾਂ ਤਾਂ ਮੈਂ ਆਵਾਂ ਮਾਏ, ਆਵਾਂ ਤਾਂ ਮੈਂ ਆਵਾਂ ਮਾਏ, ਆਵਾਂ ਕਿਹੜਿਆਂ ਚਾਵਾਂ ਨਾਲ। ਮਾਂ ਮੈਂ ਮੁੜ ਨੀ ਪੇਕੇ ਆਉਣਾ, ਪੇਕੇ ਹੁੰਦੇ ਮਾਵਾਂ ਨਾਲ। ਮਾਂ ਮੈਂ ਮੁੜ ਨੀ ਪੇਕੇ ਆਉਣਾ, ਪੇਕੇ ਹੁੰਦੇ ਮਾਵਾਂ ਨਾਲ। ਭਾਬੀਆਂ ਨੱਕ ਬੁੱਲ ਵੱਟਦੀਆਂ ਨੇ ਤੇ ਵੀਰੇ ਬੇਵਸ ਲੱਗਦੇ ਨੇ। ਬੁੱਢੇ ਬਾਪ ਦੇ ਅੱਥਰੂ ਮਾਏ ਅੰਦਰੋਂ ਅੰਦਰ ਵਗਦੇ ਨੇ। ਉਹੀ ਘਰ ਹੈ ਉਹੀ ਵੇੜਾ, ਉਹੀ ਘਰ ਹੈ ਉਹੀ ਵੇੜਾ, ਕਾਹਦਾ ਮਾਣ ਭਰਾਵਾਂ ਦਾ। ਮਾਂ ਮੈਂ ਮੁੜ ਨੀ ਪੇਕੇ ਆਉਣਾ, ਪੇਕੇ ਹੁੰਦੇ ਮਾਵਾਂ ਨਾਲ। ਮਾਂ ਮੈਂ ਮੁੜ ਨੀ ਪੇਕੇ ਆਉਣਾ।
ਆਵੇ ਗੁਰਵਰ।
ਆ ਵੀ ਤੇ ਵਗ ਕਾਕਾ ਆਉਂਦਿਆ।
ਸੁੱਖ, ਹੇਠਾਂ ਆ ਕੇ ਕੋਈ ਕੰਮ ਹੀ ਕਰ ਲੈਂਦੀ, ਸਾਰਾ ਹੀ ਕੰਮ ਕਰਨ ਵਾਲਾ ਪਿਆ। ਮੈਂ ਉੱਥੋਂ ਥੱਕੀ ਹਾਰੀ ਆਈ ਆ। ਜੇ ਮੈਂ ਘੜੀ ਲੇਟ ਹੋ ਜਾਂਦੀ ਤੇ ਤੁਹਾਡੇ ਘਰ ਤੇ ਰੋਟੀ ਵੀ ਨਹੀਂ ਪੱਕਣੀ।
ਤੇ ਮੈਨੂੰ ਭੁੱਖ ਨਹੀਂ ਆ, ਮੈਂ ਤਾਂ ਨਹੀਂ ਪਕਾਉਣ ਗਈ।
ਤੈਨੂੰ ਨਹੀਂ ਭੁੱਖ ਤੇ ਬਾਕੀ ਘਰ ਵਾਲਿਆਂ ਨੇ ਮੂੰਹ ਨੂੰ ਛਿੱਕੇ ਤੇ ਨਹੀਂ ਲਾਏ, ਬਾਕੀਆਂ ਨੂੰ ਤੇ ਲੱਗਣੀ ਆ ਨਾ।
ਤੇ ਮੈਨੂੰ ਸਹਾਨ ਵਾ, ਮੈਂ ਕਦਾ ਆਣ ਕੇ ਰੋਟੀ ਪਾਣੀ ਕਰਾਂ, ਆਣ ਕੇ ਰੋਬ ਪਾਉਣ ਲੱਗ ਪਏ ਪੇਕਿਆਂ ਤੋਂ।
ਤੇ ਰੋਬ ਕੀ ਪਾਉਣਾ ਵਾ? ਮੈਂ ਰਸੋਈ 'ਚ ਵੇਖਿਆ, ਸਾਰੀ ਰਸੋਈ ਓਦਾਂ ਹੀ ਮੱਖੀਆਂ ਭਿਣ ਭਿਣ ਕਰਦੀਆਂ ਭਾਂਡਿਆਂ ਤੇ ਸਾਰਾ ਕੁਛ।
ਤੇ ਕਰਨੀ ਹੀ ਭੈਣ ਭੈਣ ਜਦੋਂ ਛਿੰਕ ਭਰ ਕੇ ਛੱਡ ਗਈ ਸੀ ਭਾਂਡਿਆਂ ਦਾ।
ਤੇ ਕਿਉਂ ਮੈਂ ਨਾਲ ਪੇਕੇ ਲੈ ਜਾਂਦੀ ਭਾਂਡੇ ਹੁਣ?
ਤੇ ਮੈਂ ਇਕੱਲੀ ਝੂਠੇ ਕਰਨ ਡਈ ਆ।
ਤੇ ਮੈਂ ਜੂਠੇ ਕਿਆ ਕਰਨ ਡਈ ਸੀ?
ਤੇ ਜਦੋਂ ਮੈਂ ਕਿਹਾ ਹੁਣ ਮੈਂ ਰੋਟੀ ਨਹੀਂ ਖਾਣੀ ਤੇ ਫਿਰ ਮੈਂ ਪਕਾਉਣੀ ਵੀ ਨਹੀਂ ਆ, ਮੈਨੂੰ ਨਹੀਂ ਭੁੱਖ। ਨਾਲੇ ਮੇਰਾ ਬੰਦਾ ਬਾਹਰ, ਮੈਂ ਕੰਮ ਕਰਾਂ ਚਾਹੇ ਨਾ ਕਰਾਂ, ਕੀ ਮੇਰੇ ਤੇ ਸਾਂਝਾ ਜਤਾਉਂਦੀ ਰਹਿੰਦੀ ਆ।
ਬਸ ਇੱਕੋ ਹੀ ਰੱਟ ਲਾਈ ਹੈ, ਮੇਰਾ ਬੰਦਾ ਬਾਹਰ ਮੇਰਾ। ਇਹਦੇ ਨਾਲ ਤਾਂ ਚੰਗੀ ਤੂੰ ਨਾਲ ਚੱਲ ਜਾ, ਵੇਖ ਕੇ ਸਾੜਾ ਤਾਂ ਨਾ ਹੋਵੇ ਕਿਸੇ ਨੂੰ।
ਉਹੀ ਫਿਰ
ਇੱਕ ਦਿਨ ਮੈਂ ਗਈ ਆ ਤੇ ਤੂੰ ਤੇ ਬਸ ਇੱਥੇ ਆ ਕੇ ਬੈਠੀ ਆ ਟੰਮਣੇ ਤੇ ਚੜ ਕੇ।
ਤੇ ਤੁਸੀਂ ਟੰਮਣੇ ਤੇ ਆ ਜਾ, ਮੈਂ ਥੱਲੇ ਕਰਾਂ ਮਰਾ ਲੈ ਲੈਣੀ ਆ, ਇਹੀ ਸਾੜਾ ਹੋਣਾ, ਹੋਰ ਕੀ।
ਆਹ ਆ ਜਾਓ ਇੱਥੇ। ਮੈਨੂੰ ਕੀ ਸਾੜਾ ਹੋਣਾ ਵਾ ਭੈਣਾ? ਆਪ ਤੋਂ ਹਰ ਵਾਰੀ ਕਹਿ ਦਿੰਨੀ ਮੇਰਾ ਘਰ ਵਾਲਾ ਬਾਹਰ, ਮੇਰਾ ਘਰ ਵਾਲਾ ਬਾਹਰ।
ਹਰ ਟਾਈਮ।
ਕਦੀ ਮੇਰੇ ਮੂੰਹੋਂ ਹੀ ਸੁਣਿਆ ਵਾ ਵੀ ਮੇਰਾ ਬੰਦਾ ਸਾਰਾ ਦਿਨ ਪੱਠੇ ਪਾਉਂਦਾ ਵਾ ਤੇ ਦੁੱਧ ਤੁਸੀਂ ਸਾਰਾ ਟੱਬਰ ਪੀਂਦੇ?
ਓਏ ਮੈਂ ਮਰ ਜਾ, ਹੁਣ ਸਾਡਾ ਦੁੱਧ ਵੀ ਨੋਲਣ ਲੱਗ ਪਿਆ। ਕੋਈ ਨਹੀਂ, ਮੈਂ ਕਰਦੀ ਆ ਨਾ ਮੰਮੀ ਡੈਡੀ ਨਾਲ ਗੱਲ ਵੀ ਸਾਨੂੰ ਮੁੱਲ ਦੁੱਧ ਲਵਾ ਦਿਓ, ਮੈਂ ਪੈਸੇ ਦੇ ਦਿਆ ਕਰੂੰਗੀ।
ਆਹੋ ਪਾ ਦੇ ਰੌਲਾ ਹੁਣ, ਪਾ ਲਾ ਜਿੰਨਾ ਪੈਂਦਾ ਵਾ। ਮੇਰੀ ਤੇ ਉਦਾਂ ਹੀ ਗੱਲ ਤੁਸੀਂ ਤਾਂ ਦੀ ਤਾਂ ਚੁੱਕ ਦੇਣੀ ਹੁੰਦੀ ਆ, ਜੱਜਾਂ ਤੱਕ ਪਹੁੰਚਾ ਦੇਣੀ ਹੁੰਦੀ ਆ। ਜਿਹੜੀਆਂ ਤੁਸੀਂ ਕਰਦੀਆਂ ਉਹ ਮੈਂ ਆਪਣੇ ਦਿਲ 'ਚ ਛੁਪਾ ਕੇ ਰੱਖਦੀ ਰਵਾਂ।
ਜੱਜਾਂ ਤੱਕ ਤੇ ਆਪੇ ਪਹੁੰਚਾਉਣੀ, ਗੱਲ ਹੀ ਚੁਭਣ ਵਾਲੀ ਕਰਦੇ ਜੇ, ਮੈਂ ਤੁਹਾਨੂੰ ਕਦੀ ਕੁਛ ਕਿਹਾ?
ਆਹੋ ਤੁਸੀਂ ਤੇ ਫੁੱਲ ਮਾਰਦੀਆਂ, ਮੇਰੇ ਗੱਲ ਥੋੜਾ ਕਰਦੀਆਂ ਵਾ।
ਆਹੋ ਆਈ ਜੇ ਪੇਕਿਆਂ ਤੋਂ ਫੂਕਾਂ ਉੱਥੋਂ ਚੜੀਆਂ, ਪਤਾ ਜਿੰਨੀ ਕਿ ਭਾਬੀ ਤੇਰੀ ਨੇ ਤੇਰੀ ਕਦਰ ਕੀਤੀ ਹੋਣੀ। ਜਾਂ ਤੇਰੀ ਭੈਣ ਆਪਣੀ ਲੈਣ ਗਈ, ਉਹਨੂੰ ਲੈ ਡਾਲਾ ਨਾਲ ਕੰਮ ਕਰੋ ਦੋਵੇਂ ਜਾਣੀਆਂ।
ਆਹੋ ਤੂੰ ਤੇ ਵੇਖਣ ਗਈ ਆ ਨਾ ਵੀ ਭਾਬੀ ਮੇਰੀ ਨੇ ਕਦਰ ਕੀਤੀ ਆ ਕਿ ਨਹੀਂ ਕੀਤੀ। ਭਾਬੀਆਂ ਘਰ ਘਰ ਇੱਕੋ ਜਿਹੀਆਂ ਵਾ। ਜਿੱਦਾਂ ਦੀ ਜੇ ਤੇਰੀ ਨਨਾਣ ਹੁੰਦੀ ਤੇ ਤੂੰ ਵੀ ਉਦਾਂ ਦੀ ਭਾਬੀ ਹੋਣਾ ਸੀਗਾ।
ਪਤਾ ਮੈਨੂੰ।
ਤੇ ਨਾਲੇ ਮੈਂ ਆਪਣੀ ਭੈਣ ਨਹੀਂ ਲੈ ਕੇ ਆਈ।
ਜਾ
ਨਹੀਂ ਮੈਂ ਨੌਕਰਾਣੀ ਘੱਟ ਵਾ ਤੁਹਾਡੇ ਵਾਸਤੇ ਜਿਹੜੀ ਇੱਕ ਹੋਰ ਲੈ ਆਉਂਦੀ?
ਥੱਲੇ ਆਉਣਾ ਚੇਚਾ ਉੱਤੇ ਚੜ ਕੇ ਆਉਣੀ ਮੇਰਾ ਸਿਰ ਖਾਣ, ਥੱਲੇ ਬੈਠੀ ਰਿਹਾ ਕਰ। ਮੈਂ ਕਿਹੜਾ ਤੁਹਾਨੂੰ ਸੱਦਦੀ ਆ, ਮੈਂ ਤਾਂ ਆਪਣਾ ਮੁੰਡਾ ਲੈ ਕੇ ਉੱਤੇ ਬੈਠੀ ਰਹਿੰਦੀ ਆ।
ਮੈਂ ਚੱਲੀ ਆ ਧਾਰਾਂ ਧੂਰਾਂ ਕੱਢਣ ਤੇ ਆ ਕੇ ਤੇ ਕੰਮ ਕਰ ਲੈ ਸਬਜ਼ੀ ਦਾ।
ਜਾ ਨੀ ਭੈਣ, ਮੇਰੇ ਕੋਲ ਨਹੀਂ ਹੁੰਦਾ।
ਹਾਂ ਆਟਾ ਗੁੰਨ ਕੇ ਤੇ ਰੋਟੀ ਪਕਾ ਲਾ। ਉਹਨੂੰ ਦੂਜੀ ਨੂੰ ਮੈਂ ਕਿਹਾ ਤੇ ਉਦਾਂ ਹੀ ਉਹਦੇ ਬੰਦੇ ਨੇ ਵੀ ਨਾਲ ਹੀ ਸਟਾਰਟ ਹੋ ਜਾਣਾ ਵਾ।
ਆਰਡਰ ਹੀ ਮਾਰਨੇ ਆਉਂਦੇ ਬਸ। ਜਦੋਂ ਮੈਂ ਆਪਣਾ ਮੁੰਡਾ ਲੈ ਕੇ ਬੈਠੀ, ਮੇਰਾ ਨੀ ਇਹ ਚੱਪਾ ਜਿੰਨਾ ਦਿਖਦਾ ਤੁਹਾਨੂੰ।
ਹੂੰ ਤੇ ਲਿਆ ਇਹਨੂੰ ਮੈਂ ਨਾਲ ਖਡਾ ਲੈਨੀ ਆ। Manjodh ਪੱਠੇ ਵੱਢਣ ਦੇ, Manjodh ਪੱਠੇ ਵੱਢਣ ਦੇ, ਉਹਦੇ ਲਾਗੇ ਬਰਸਨ ਚ ਖਲੋ ਜਾਂਦਾ ਵਾ।
ਧਾਰ ਕੱਢਣੀ ਆ ਕਿ ਖਲਾਉਣੀ ਆ? ਆਹੋ ਉੱਥੇ ਕੱਖ ਖਾਣ ਜਗਮ ਤੇਰੇ ਭੱਬੂ ਕੁੱਤੇ ਬਥੇਰੇ ਤੁਰੇ ਫਿਰਦੇ ਆ ਅੱਜ ਕੱਲ ਬਥੇਰੇ ਹੁੰਦੇ। ਜਾ ਜਾ ਆ ਜੰਨੀ ਆ ਭੈਣੇ, ਥੱਲੇ ਚੇਚੀ ਚੜ ਚੜ ਉੱਤੇ ਆਉਂਦੀ ਟੰਮਣੇ ਦੀ। ਆ ਮਾਸਾ ਜਿੰਨਾ ਮੇਰਾ ਮੁੰਡਾ ਲੈ ਵੀ ਇਹਨਾਂ ਕੋਲ ਨਹੀਂ ਜਰਿਆ ਜਾਂਦਾ ਵਿਚਾਰਾ।
ਆਹੋ ਨਹੀਂ ਨਿਆਣੇ ਨੂੰ ਵਿੱਚ ਕਿਉਂ ਲਿਆਉਣੀ ਆ?
ਤੇ ਨਿਆਣੇ ਨੂੰ ਤੇ ਲੈ ਕੇ ਮੈਂ ਬੈਠੀ ਆ।
ਜਦੋਂ ਤੂੰ ਮੈਨੂੰ ਗੱਲਾਂ ਕਰਦੀ ਉਦੋਂ ਮੈਂ ਆਪਣੀ ਕੁੜੀ ਦੇ ਤੇ ਨੀ ਵਾਸਤੇ ਦਿੰਨੀ ਫਿਰਦੀ ਤੁਹਾਨੂੰ ਅੱਗੇ।
ਨਿਆਣੇ ਨੂੰ ਵਿੱਚ ਨਾ ਹੀ ਲਿਆਓ ਤੇ ਚੰਗੀ ਗੱਲ ਵਾ।
ਇੱਕ ਤੇ ਕੁੜੀ ਕੁੜੀ ਬੜਾ ਪ੍ਰਧਾਨ ਕੀਤਾ।
ਉਹਨੂੰ ਤੇ ਪਤਾ ਵੀ ਨਹੀਂ ਹੈ ਵਿਚਾਰੀ ਨੂੰ ਵੀ ਇਹ ਗੱਲਾਂ ਕਰਨ ਡੀਆਂ ਕਿ ਬਹਿਸ ਕਰਨ ਡੀਆਂ, ਕੀ ਕਰਨ ਡੀਆਂ ਕੀ ਨਹੀਂ।
ਮੇਰੇ ਮੁੰਡੇ ਲਾਗੇ ਆਣ ਕੇ ਨਾ ਬਹਿਸਬਾਜ਼ੀ ਨਾ ਕਰਿਆ ਕਰੋ।
ਉਹਨੂੰ ਵੀ ਤੂੰ ਕੱਲਾ ਜੱਗ ਜਾ ਦੇ ਬਸ, ਉੱਤੇ ਕੋਠੇ ਤੇ ਚਾੜ ਛੱਡਦੀ ਆ।
ਤੇ ਮੇਰੇ ਮਾਂ ਪੁੱਤ ਆਪਾਂ ਖੁਸ਼ ਵਾ ਨਾ, ਮੇਰੇ ਨਾਲ ਹੀ ਗਿੱਝਾ ਵਾ ਨਾ, ਕਿ ਵੀ ਨੀ ਜਰਿਆ ਜਾਂਦਾ ਆਪਣੇ ਵੱਲ ਕਰਨਾ ਮੈਂ ਵੀ।
ਮੈਨੂੰ ਕਿਉਂ ਨਹੀਂ ਜਰਿਆ ਜਾਂਦਾ?
ਬੰਦਾ ਤੇ ਮੇਰਾ ਤੁਸੀਂ ਆਪਣੇ ਵੱਲ ਕੀਤਾ ਹੀ, ਉਹ ਤੇ ਮੇਰੀ ਸੁਣਦਾ ਹੀ ਨਹੀਂ।
ਬਹੁਤ ਕੇ ਆਹੋ ਨਾ ਦੂਜਾ ਸੁਮਨ ਵਾਲਾ ਵੀ ਨਹੀਂ ਸੁਣਦਾ ਹੋਣਾ ਉਹਦੀ।
ਹਾਂ, ਉਹਦਾ ਤੇ ਸੁਣਦਾ, ਮੇਰੇ ਵਾਲਾ ਹੀ ਨਹੀਂ ਸੁਣਦਾ, ਉਹੀ ਭਰਾ ਦਾ ਵੱਡੇ ਦਾ ਚਮਚਾ ਬਣਿਆ ਰਹਿੰਦਾ ਵਾ।
ਆ ਏਦਾਂ ਹੀ ਲੱਗਦਾ ਵਾ ਮੈਨੂੰ, ਲੱਗਦਾ ਮੇਰੇ ਵਾਲਾ ਨਹੀਂ ਸੁਣਦਾ, ਤੈਨੂੰ ਲੱਗਦਾ ਤੇਰੇ ਵਾਲਾ, ਮੈਨੂੰ ਏਦਾਂ ਲੱਗ
ਤੇਰੇ ਵਾਲਾ ਤਾਂ ਜੀ ਜੀ ਹਜੂਰੀ ਕਰਦਾ ਫਿਰਦਾ, ਜਿੱਦਾਂ ਤੂੰ ਕਹਿੰਨੀ ਉਸੇ ਟਾਈਮ ਤੈਨੂੰ ਲੈ ਕੇ ਉਹ ਤੁਰ ਪੈਂਦਾ, ਹੋਰ ਉਹ ਕੀ ਕਰੇ।
ਤੇ ਟੱਬਰ ਚੋਂ ਹੈ ਵੀ ਤੇ ਉਹੀ ਆ ਮੇਰੇ ਵੱਲ, ਹੋਰ ਕੌਣ ਆ?
ਹਾਂ, ਸਾਰੇ ਤੇਰੇ ਵੱਲ ਉਦਾਂ ਨੀ ਤੈਨੂੰ ਹਾਂ ਆਡਾ ਜਿਹਾ ਲਾਉਣਾ ਹਾਂ ਆਇਆ ਕਰ ਤੇ ਸਾਰੇ ਤੇਰੇ ਵੱਲ ਹੋਣ। ਜਿੰਨੇ ਚਿਰ ਉੱਤੇ ਚੜ ਕੇ ਤੂੰ ਆਈ ਆ।
ਜੇ ਆ ਕੇ ਕੰਮ ਹੁੰਦਾ ਵਾ ਤੇ ਕਰ ਲਾ, ਨਹੀਂ ਹੁੰਦਾ ਤੇ ਤਾਂ ਵੀ ਦੱਸ ਦੇ।
ਜਾ ਨੀ ਭੈਣਾ, ਜਾ, ਤੇਰੇ ਗੜੀ ਹੱਥ ਜੋੜੇ ਜਾ
ਹਾਂ, ਅੱਗੇ ਕਿਹੜੀਆਂ ਅਸੀਂ ਪਕਾ ਕੇ ਨਹੀਂ ਖਾਈਦੀਆਂ।
ਤੇ ਖਾ ਲਾ ਹਾਂ ਫਿਰ। ਐਡੀ ਲੈ ਪਈ ਹੈਗੀ, ਜਾਣ ਜਾਣ ਪੰਗੇ ਲੈਣ ਆਉਂਦੀ ਰਹਿੰਦੀ ਆ। ਆ ਮੇਰਾ ਪੁੱਤ ਕੀ ਗੇਮ ਖੇਡਣਾ, ਚੱਲ ਖੇਡ ਲੈ, ਵੇਖ ਲੈ ਵੇਖ ਲੈ।
ਜਿੰਨਾ ਮਰਜ਼ੀ ਇਹਦੇ ਕੋਲ ਬੋਲ ਬੁਲਾਰਾ ਕਰਾ ਲਓ, ਕੰਮ ਵਾਰੀ ਮੌਤ ਪੈਂਦੀ ਆ। ਸੁਮਨ ਨਾਲ ਹੀ ਕਰਾਂ ਗੱਲ ਭਲਾ। ਸੁਮਨ।
ਹਾਂਜੀ।
ਅੜੀਏ ਤੂੰ ਹੀ ਇਹਨੂੰ ਕਹਿ ਦਿੰਦੀ ਕਿਤੇ ਵੀ ਸਬਜ਼ੀ ਪਾਣੀ ਬਣਾ ਲਾ।
ਦੀਦੀ ਮੈਂ ਕੀ ਕਹਿਣਾ, ਉਹ ਤੇ ਅੰਦਰੋਂ ਹੀ ਨਹੀਂ ਨਿਕਲਦੀ ਤੇ।
ਬੜਾ ਇਹਨੇ ਕੰਮ ਫੜਿਆ ਵਾ, ਬਸ ਮੇਰਾ ਘਰ ਵਾਲਾ ਬਾਹਰ ਵਾ ਤੇ ਮੈਂ ਕੰਮ ਨਹੀਂ ਕਰਨਾ। ਅੜੀਏ ਮੈਂ ਤੇ ਥੱਕ ਗਈ ਇਹਦੇ ਆਹੋ ਡਾਇਲੋਗ ਸੁਣ ਸੁਣ ਕੇ।
ਤੋ ਆ ਕੇ ਮੈਂ ਵੀ ਇਹਨੂੰ ਇਹੋ ਕਿਹਾ ਸੀ, ਮੈਂ ਕਿਹਾ ਚੱਲ ਤੂੰ ਰੋਟੀ ਪਾਣੀ ਤੇ ਬਣਾ ਲਿਆ ਕਰ।
ਹੁਣ
ਉਹਨੂੰ ਜਦੋਂ ਭੁੱਖ ਲੱਗੀ ਹੁੰਦੀ ਨਾ ਉਦੋਂ ਉਹ ਨਿਕਲਦੀ ਹੈ ਬਾਹਰ, ਤੇ ਜੇ ਉਹਨੂੰ ਕਹੋ ਤੇ ਸੁਣਾ ਦਿੰਦੀ ਮੇਰਾ ਘਰ ਵਾਲਾ ਬਾਹਰ ਹੈ, ਮੇਰੇ ਤੋਂ ਤੇ ਜਿੰਨਾ ਹੋਊ ਮੈਂ ਤਾਂ ਓਨਾ ਹੀ ਕਰਾਂ।
ਸੱਚੀ ਫਿਰ ਆਪੇ ਉਦਣ ਬਾਜ਼ਾਰ ਤੋਂ ਆਈ ਸੀਗੇ ਤੇ ਆਉਂਦਿਆਂ ਨੂੰ ਚਾਹ ਨਹੀਂ ਬਣੀ ਤੇ ਐਵੇਂ ਬੋਲੀ ਜਾਵੇ, ਤੁਹਾਨੂੰ ਪਤਾ ਨਹੀਂ ਮੈਂ ਆਉਣਾ ਵਾ, ਚਾਹ ਨਹੀਂ ਬਣਾਈ। ਤੇ ਹੁਣ ਮੈਂ ਪੇਕਿਆਂ ਤੋਂ ਆਈ ਆ, ਜੇ ਸਬਜ਼ੀ ਆ ਉਹ ਬਣਨ ਵਾਲੀ ਪਈ ਆ, ਆਟਾ ਗੁੰਨਣ ਵਾਲਾ ਪਿਆ, ਧਾਰਾਂ ਕੱਢਣ ਵਾਲੀਆਂ ਪਈਆਂ, ਮੰਮੀ ਵੀ ਪਤਾ ਨਹੀਂ ਕਿੱਥੇ ਆ।
ਮੈਂ ਭੈਣਾ ਕੀ ਕਰਾਂ, ਮੈਂ ਤੇ ਆਪ ਬੜੀ ਦੁਖੀ ਹਾਂ। ਮੰਮੀ ਆ ਤੇ ਉਹ ਯਾਤਰਾ ਦੀ ਤਿਆਰੀ ਕਰੀ ਫਿਰਨ ਡਈ ਹੈ, ਤੇ ਜੇ ਸੋਖਿਆ ਤਾਂ ਉਹ ਅੰਦਰੋਂ ਨੀ ਨਿਕਲਦੀ, ਤੁਸੀਂ ਤੇ ਆਪਣੇ ਪੇਕੇ ਰਮਾਨ ਨਾਲ ਚਲ ਗਏ ਹੋ।
ਨਹੀਂ ਉਦੋਂ ਮੰਮੀ ਦੀ ਵੀ ਤੇ ਇਹ ਗਲਤੀ ਹੈ ਨਾ ਵੀ ਹੁਣ ਦੱਸ ਭਾਵੇਂ ਅਸੀਂ ਜਿੰਨਾ ਮਰਜ਼ੀ ਆ, ਮੇਰਾ ਤਾਂ ਘਰ ਦਾ ਕੰਮ ਹੀ ਨਹੀਂ ਮੁੱਕਣਾ ਤੇ ਤੇਰੇ ਲਾਗੇ ਹਸਪੀਟਲ ਕਿੰਨੇ ਰਹਿਣਾ, ਸੁੱਖ ਨੇ ਰਹਿਣਾ, ਸੁੱਖ ਨੂੰ ਤੇ ਉਦਾਂ ਨਹੀਂ ਰਹਿਣ ਦੇਣਾ ਡਾਕਟਰਾਂ ਨੇ ਵੀ ਨਾਲ ਨਿੱਕਾ ਜਿਹਾ ਨਿਆਣਾ ਵਾ, ਉਹਦਾ ਤੇ ਮੁੰਡਾ ਉਦਾਂ ਹੀ ਖੜਾ ਕਰਨ ਡਿਆ ਪੈਂਦਾ ਵਾ ਵੀ ਉਹ ਤੈਨੂੰ ਸਾਂਭੂਗੀ ਕਿ ਨਿਆਣੇ ਆਪਣੇ ਨੂੰ ਸਾਂਭੂਗੀ? ਨਾਲੇ ਨਿੱਕੇ ਜਿਹੇ ਨਿਆਣੇ ਦੇ ਐਵੇਂ ਨਹੁੰ ਮਾਰੂਗਾ, ਇਹਨੇ ਕਹਿਣਾ ਮੈਂ ਚੁੱਕ ਕੇ ਬਹਿਣਾ ਖਡਾਉਣਾ ਵਾ, ਇਹਨੂੰ ਕੀ ਪਤਾ ਹੋਣਾ ਵਾ।
ਮੈਨੂੰ ਤੇ ਕੋਈ ਸਮਝ ਨਹੀਂ ਲੱਗਣ ਡਈ, ਮੇਰਾ ਤੇ ਜੀ ਕਰਨ ਡਿਆ ਮੈਂ ਆਪਣੀ ਮੰਮੀ ਕੋਲ ਚਲ ਜਾ।
ਚੱਲ ਮੰਮੀ ਨੂੰ ਤੇ ਕਦ ਤੋਂ ਜਾਣਾ ਵਾ ਇੱਥੇ, ਮੰਮੀ ਨੂੰ ਤੂੰ ਕਹਿ, ਸੋਨੂੰ ਨੂੰ ਕਹਿ ਵੀ ਮੰਮੀ ਨੂੰ ਕਹਿ ਵੀ ਘਰੇ ਰਵੇ।
ਕੋਈ ਨਹੀਂ ਮੇਰੇ ਆਖੇ ਲੱਗਦਾ, ਇਹ ਆ ਤੇ ਇਹ ਵੀ ਮੈਨੂੰ ਪੈਂਦੇ ਆ ਉੱਡ ਉੱਡ ਕੇ ਵੀ ਤੂੰ ਕਿਉਂ ਏਦਾਂ ਕਹਿੰਦੀ।
ਅੜੀਏ ਮੇਰੇ ਤੇ ਆਪ ਨੀ ਕੋਈ ਆਖੇ ਲੱਗਦਾ, ਜੇ ਮੈਂ ਉਹਨੂੰ ਕਹਿਣ ਹੀ ਗਈ ਆ, ਹੁਣ ਗੁੱਸਾ ਨਹੀਂ ਆਉਂਦਾ ਤੈਨੂੰ? ਤੂੰ ਵੀ ਸਮਝ ਸਕਦੀ ਆ ਨਾ, ਗੁੱਸਾ ਆਉਂਦਾ ਨਾ ਜਦੋਂ ਇੰਨਾ ਕੰਮ ਬੰਦਾ ਆ ਕੇ ਵੇਖੇ ਤੇ 5 ਮਿੰਟ ਬਹਿਣ ਦਾ ਟਾਈਮ ਨਾ ਲੱਗੇ ਤੇ।
ਤਾਂ ਹੁੰਦਾ ਤਾਂ ਹੈਗਾ, ਹੁਣ ਤੁਸੀਂ ਆ ਤੇ ਤੁਸੀਂ ਵੀ ਚਲ ਗਏ।
ਮੈਂ ਤੇ ਹੁਣ
ਤੁਹਾਨੂੰ ਵੀ ਪਤਾ ਹੈਗਾ ਵੀ ਉਹ ਤਾਂ ਉਹਨਾਂ ਕੁ ਕੰਮ ਕਰਦੀ ਏ। ਤੇ
ਪਰ ਸੁਮਨ, ਮੈਂ ਹੁਣ ਤੈਨੂੰ ਪਤਾ ਮੈਂ 3 ਮਹੀਨਿਆਂ ਬਾਅਦ ਗਈ ਆ ਅੱਜ ਪੇਕੇ।
3 ਮਹੀਨੇ ਕਿੱਥੇ ਹੋ ਗਏ, ਤੇ ਮਹੀਨਾ ਹੋਇਆ ਤੁਹਾਨੂੰ ਗਿਆ ਨੂੰ।
ਹਾਏ ਹਾਏ, 3 ਮਹੀਨੇ ਹੋ ਗਏ ਆ, ਹਿਸਾਬ ਲਾ ਤੂੰ। ਤੈਨੂੰ ਉਹਦਾ ਭੁਲੇਖਾ ਪੈਣ ਡਿਆ ਵਾ।
ਮੈਂ ਕਾਹਦਾ ਹਿਸਾਬ ਲਾਉਣਾ,
ਮੈਂ ਤੇ ਗਈ ਹੁਣ ਫੇਰ ਜਿੰਨਾ ਚਿਰ ਚੱਲ ਬਾਬਾ ਸੁੱਖ ਨਾਲ ਨਿਆਣਾ 3 ਮਹੀਨੇ ਦਾ ਨਹੀਂ ਹੁੰਦਾ, ਉਹਨਾਂ ਚਿਰ ਤੱਕ ਤੇਰਾ ਔਖਾ ਹੀ ਹੋ ਜਾਣਾ ਵਾ, ਜਦੋਂ ਡਾਕਟਰ ਨੇ ਆਪਰੇਸ਼ਨ ਹੀ ਦੱਸਤਾ ਵਾ ਤੇ।
ਸਾਰੇ ਆਪੋ ਆਪਣੀਆਂ ਮਰਜ਼ੀਆਂ ਕਰਦੇ ਆ। ਤੇ ਔਖਾ ਤਾਂ ਹੁੰਦਾ ਹੀ ਆ, ਹੁਣ ਵੀ ਔਖਾ ਹੀ ਆ।
ਤੇ ਹੋਰ, ਤੇ ਫਿਰ ਮੈਂ ਤੇ ਆਪਣਾ ਹੀ ਫਾਇਦਾ ਸੋਚਿਆ, ਨਾਲੇ ਤੇਰਾ ਸੋਚਿਆ ਵੀ ਚੱਲ ਬਾਅਦ ਵਿੱਚ ਮੈਂ ਹਨਾ ਬੈਠੀ ਰਹੂੰਗੀ। ਚੱਲ ਸੁਮਨ, ਜਿੰਨਾ ਚਿਰ ਡੈਡੀ ਆ ਤੇ ਅੰਮ੍ਰਿਤ ਵਾ, ਉਹਨਾਂ ਚਿਰ ਹੀ ਆ ਮੈਂ ਉੱਥੇ ਜਾਂਦੀ ਆ। ਮੈਂ ਕਿਹੜਾ ਬਾਅਦ ਵਿੱਚ ਉੱਥੇ ਜਾਂ ਮੈਂ ਕਦੀ ਨਹੀਂ ਉੱਥੇ ਰਹੀ ਜਾ ਕੇ ਵੀ ਮੈਂ ਜਾਂ 2 ਦਿਨ ਜਾਂ 3 ਦਿਨ ਉੱਥੇ ਰਹਿ। ਕਦੀ ਰਾਤ ਵੀ ਨਹੀਂ ਰਹੀ, ਬਸ ਮੁੜਦੇ ਪੈਰੀ ਮੈਂ ਆ ਜਾਂਦੀ ਆ ਵੀ ਘਰ ਦਾ ਹੀ ਫਿਕਰ ਹੁੰਦਾ, ਨਾਲੇ ਕੁੜੀ ਪੜ੍ਹਦੀ, ਕਿਹੜਾ ਜਾਇਆ ਜਾਂਦਾ ਰੋਜ਼ ਰੋਜ਼।
ਨਹੀਂ, ਇਹ ਤੇ ਚੱਲ ਗੱਲ ਠੀਕ ਆ, ਜਾਣਾ ਚਾਹੀਦਾ ਵਾ, ਹਾਲ ਚਾਲ ਪੁੱਛਣਾ ਚਾਹੀਦਾ ਵਾ, ਪਰ ਹੁਣ ਇਹ ਟਾਈਮ ਹੀ ਇਹੋ ਜਿਹਾ ਵਾ ਨਾ, ਨਹੀਂ ਸਰਨ ਡਿਆ, ਮੈਂ ਤਾਂ ਤੈਨੂੰ ਕਹਿਣ ਡਈ।
ਹੂੰ ਹੂੰ ਚੱਲ ਕੋਈ ਨੀ, ਤੂੰ ਟੈਨਸ਼ਨ ਨਾ ਲੈ। ਡੈਡੀ ਕਿੱਥੇ ਆ? ਮੈਂ ਵੇਖਾਂ ਉਹਨੂੰ ਤੇ ਫਿਰ ਮੈਂ ਕਰਦੀ ਆ ਡੈਡੀ ਨਾਲ ਗੱਲ ਵੀ ਮੰਮੀ ਨੂੰ ਤੁਸੀਂ ਰੋਕੋ, ਕਿਉਂਕਿ ਸੱਸ ਮਾਂ ਤੋਂ ਬਿਨਾਂ ਨਹੀਂ ਸਰਦਾ ਹੈਗਾ, ਔਖਾ ਹੋ ਜਾਂਦਾ ਵਾ ਏਦਾਂ।
ਵੇਖ ਲੋ ਕਹਿ ਕੇ, ਮੈਂ ਤਾਂ ਕਿਸੇ ਨੂੰ ਕਹਿਣਾ ਨਹੀਂ ਹੁਣ।
ਨਾਲੇ ਲੋਕਾਂ ਦੀਆਂ ਗੱਲਾਂ ਵਾਧੂ ਦੀਆਂ।
ਲੋਕਾਂ ਨੇ ਤੇ ਕਰਨੀਆਂ ਹੀ ਕਰਨੀਆਂ, ਜਦੋਂ ਘਰ ਦੇ ਨਹੀਂ ਸੋਚਦੇ ਤੇ ਲੋਕਾਂ ਨੇ ਤੇ ਗੱਲਾਂ ਕਰਨੀਆਂ ਹੀ ਫਿਰ।
ਹੋਰ ਹੋਰ ਕੀ ਆ। ਤੇ ਹੋਰ ਐਵੇਂ ਫਿਰ ਨਿੱਕੀ ਜਿਹੀ ਗੱਲ ਤੋਂ ਘਰ ਪਾੜਦਾ ਰਹਿੰਦਾ ਵਾ। ਹਾਂ, ਚੱਲ ਮੈਂ ਵੇਖਦੀ।
ਉੱਥੇ ਬਾਹਰ ਹੋਣੇ, ਵੇਖ ਲੋ। ਆਹ ਹਾਲਤ ਵਿੱਚ ਤੇ ਘਰ ਦੇ ਕੁਛ ਰੱਖਦੇ ਆ ਤੇ ਇਹਨਾਂ ਕੀ ਕੁਛ ਰੱਖਣਾ। ਮੰਮੀ ਨੂੰ ਫੋਨ ਕਰਦੀ ਆ ਵੀ ਮੈਨੂੰ ਲੈ ਜਾ ਆਣ ਕੇ।
Manpreet, ਤੂੰ ਕਦੋਂ ਆਈ ਆ?
ਡੈਡੀ ਜੀ, ਮੈਨੂੰ ਘੜੀ ਕੁ ਹੋ ਗਈ ਜੇ ਆਈ ਨੂੰ।
ਅੱਛਾ, ਮੈਂ ਫਿਰ ਆਣ ਕੇ ਇੱਥੇ ਬਹਿ ਗਿਆ, ਮੈਂ ਅੰਦਰ ਗਿਆ ਨਹੀਂ ਨਾ, ਫਿਰ ਮੈਂ ਤਾਂ ਨਹੀਂ ਵੇਖਿਆ ਤੈਨੂੰ।
ਹਾਂਜੀ। ਤੇ ਮੰਮੀ ਵੀ ਨਹੀਂ ਬੋਲੇ ਕਿਤੇ ਬਾਹਰ?
ਬੋਲਣਾ ਉਹਨੇ ਕੀ ਸੀ, ਉਹ ਤੇ ਅਸੀਂ ਗਏ ਸੀ ਬਾਜ਼ਾਰ ਨੂੰ, ਉਹ ਮੇਰੇ ਨਾਲ ਲੜ ਪਈ।
ਹਾਂ। ਹਾਂਜੀ। ਹਾਏ, ਕਾਹਤੋਂ?
ਆਹੋ, ਮੈਂ ਉਹ ਇਹੋ ਗੱਲਾਂ ਉਹਨੂੰ ਆਖੀ ਸਮਝਾਉਣਾ ਸੀ ਉਹਨੂੰ, ਮੈਂ ਵੀ ਜੇ Manpreet ਦੀ ਮਾਂ ਨਹੀਂ ਹੈਗੀ ਤੇ ਉਹਨੇ ਹੁਣ ਆਪਣੀ ਮਾਂ ਨਾਲ ਹੁੰਦੀ ਉਹਦੀ ਮਾਂ, ਤੇ ਉਹਨੇ ਆਪਣੀ ਮਾਂ ਨਾਲ ਸਲਾਹ ਕਰਨੀ ਸੀ, ਹੁਣ ਆਪਣੇ ਪਿਓ ਨਾਲ ਸਲਾਹਾਂ ਕਰਦੀ ਉਹ।
ਹਾਂ। ਹਾਂ। ਹਾਂਜੀ।
ਤੇ ਮੈਂ ਕਿਹਾ ਤੂੰ ਮਾਂ ਬਣ ਹਾਂ ਤੇ ਉਹ ਤੈਨੂੰ ਆਪਣੇ ਦਿਲ ਦੀਆਂ ਗੱਲਾਂ ਦੱਸੇ, ਤੂੰ ਉਹਦੀਆਂ ਗੱਲਾਂ ਸੁਣ ਵੀ ਕੀ ਆਂਦੀ ਆ, ਉਹਦਾ ਦੁੱਖ ਵੀ ਮੈਂ ਕਿਹਾ ਤੂੰ ਸਮਝਣਾ ਕੀ ਦੁੱਖ ਆ ਉਹਦਾ।
ਹੂੰ। ਹਾਂਜੀ। ਹੂੰ।
ਤੇ ਉਹ ਇੱਥੇ ਗੱਲੋਂ ਹੀ ਤੂੰ ਉਹਦੇ ਸਪੋਰਟ ਲੈਣਾ, ਤੂੰ ਇਉਂ ਕਰਦਾ, ਤੂੰ ਜੇ ਕਰਦਾ। ਮੈਂ ਫਿਰ ਥੋੜਾ ਜਿਹਾ ਵੱਧ ਘੱਟ ਹੋ ਗਈ ਤੇ ਮੈਂ ਕਿਹਾ ਜਾਣਾ ਕਿਤੇ ਨਹੀਂ, ਯਾਤਰਾ ਜੂਤਰਾ ਤੇ ਜਾਣਾ, ਤੇ ਮੈਂ ਕਿਹਾ ਮੈਂ ਨਹੀਂ ਗਾ ਤੈਨੂੰ ਘਲਾਉਣਾ।
ਅੱਛਾ। ਹਾਂ।
ਆਂਦੀ ਨਹੀਂ ਘਲਾਉਣਾ ਤੇ ਮੈਂ ਚੱਲੀ ਗਈ ਆਪਣੇ ਪੇਕੇ ਨੂੰ, ਬੱਸੇ ਬਹਿਣ ਲੱਗੀ।
ਆ।
ਤੇ ਮੈਂ ਹਰ ਕੇ ਮੈਂ ਕਿਹਾ ਜਾ ਬਹਿਣਾ ਤੇ ਬਹਿ ਜਾ।
ਅੱਛਾ। ਹਾਂ।
ਇੰਨੀ ਗੱਲ ਹੋਈ ਤੇ ਉਤਰ ਗਈ।
ਹਾਂ।
ਤੇ ਫਿਰ ਮੈਂ ਉਹਨੂੰ ਆਖਿਆ, ਮੈਂ ਕਿਹਾ ਚੱਲ ਵੀ ਚੱਲ ਆ ਜਾ ਬਹਿ ਜਾ, ਚੱਲੀਏ ਘਰ ਨੂੰ।
ਹੂੰ।
ਆਂਦੀ ਨਹੀਂ ਮੈਂ ਨਹੀਂ ਗਾ ਜਾਣਾ, ਮੈਂ ਤੇ ਚੱਲੀ ਆਪਣੇ ਪੇਕੇ ਨੂੰ। ਫਿਰ ਉਹ ਬੱਸੇ ਬਹਿ ਗਈ।
ਉਹ ਉਹਨੂੰ ਚਲ ਗਈ, ਮੈਂ ਕਿਹਾ ਚੱਲ ਜਾ, ਜਾਣਾ ਜਾ।
ਅੱਛਾ।
ਤੇ
ਚੱਲ ਡੈਡੀ ਜੀ, ਤੁਸੀਂ ਮੇਰੇ ਤੋਂ ਕਾਹਤੋਂ ਲੜਨਾ ਸੀਗਾ? ਤੁਹਾਨੂੰ ਪਤਾ ਵਾ ਹੁਣ ਇਹ ਤੇ ਦੁੱਖ ਇਦਾਂ ਦਾ ਵਾ ਵੀ ਵੰਡਾਇਆ ਹੀ ਨਹੀਂ ਜਾਣਾ ਸਾਰਿਆਂ ਕੋ। ਚੱਲ ਇਹ ਆ ਵੀ ਮੰਮੀ ਤੁਹਾਡੇ ਵਾਂਗੂ ਹਨਾ ਵੀ ਵਧੀਆ ਤਰ੍ਹਾਂ ਵਿਵਹਾਰ ਕਰੇ ਤੇ ਫਿਰ ਮਾਂ ਚੇਤੇ ਹੀ ਨਹੀਂ ਆਉਂਦੀ।
ਪੁੱਤ ਮੈਂ ਇਹੋ ਉਹਨੂੰ ਆਨਾ ਵੀ ਉਹਨੂੰ ਮਾਂ ਆਪਣੀ ਉਹਦੀ ਚੇਤੇ ਹੀ ਨਾ ਆਉਣ ਦੇ, ਏਦਾਂ ਦਾ ਵਿਵਹਾਰ ਉਹਦੇ ਨਾਲ ਕਰ।
ਹਾਂਜੀ।
ਤੇ ਗੱਲ ਤੇ ਕੱਖ ਨਹੀਂ। ਦੂਜੀ ਗੱਲ ਇਹ, ਉਹਨੂੰ ਮੈਂ ਇਹ ਵੀ ਗੱਲ ਆਖੀ, ਮੈਂ ਕਿਹਾ ਤੂੰ ਹੋਰ ਤੇ ਗੱਲਾਂ ਛੱਡ, ਤੇਰਾ ਜਦੋਂ ਘਰ ਦਾ ਮੁੱਢ ਬੰਨਿਆ ਸੀ Manpreet ਨੇ ਹੀ ਆਣ ਕੇ ਬੱਧਾ ਸੀ, ਵੱਡੀ ਦੀ ਉਹ ਆਈ ਸੀ ਪਹਿਲਾਂ, ਉਹਨੇ ਮੈਂ ਕਿਹਾ ਕੁੜੀ ਨੇ ਵੇਖ ਲਾ ਕਿੱਥੇ ਤੱਕ ਘਰ ਪਹੁੰਚਾਇਆ, ਤੇ ਤੂੰ ਮੈਂ ਕਿਹਾ ਅੱਜ ਉਹਨੂੰ ਹੀ ਨਹੀਂ ਚੰਗਾ ਪੱਲੇ ਬੰਨਣ ਡਈ।
ਹਾਂਜੀ।
ਨਿੱਕੀਆਂ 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 ਗੱਲਾਂ ਤੋਂ ਮੈਂ ਕਿਹਾ ਜਾਣਾ ਤੇ ਜਾ, ਨਹੀਂ ਜਾਣਾ ਨਾ ਜਾ।
ਚਲੋ ਕੋਈ ਨੀ ਡੈਡੀ ਜੀ, ਆਪੋ ਆਪਣਾ ਨਵਿਸਤਾ ਹੁੰਦਾ ਵਾ, ਉਹਨਾਂ ਦੋਵਾਂ ਦੇ ਮੱਥੇ ਵਧੀਆ ਲੱਗੇ ਆ ਤੇ ਚਲੋ ਬੜਾ ਵਧੀਆ ਵਾ।
ਤੇ ਬਾਕੀ ਉਹ ਨਹੀਂ ਸਾਰਿਆਂ ਦੇ ਚੰਗੇ ਮੇਰੇ ਵਾਸਤੇ ਪੁੱਤ ਤੁਸੀਂ ਤਿੰਨੇ ਇੱਕੋ ਜਿਹੀਆਂ।
ਆਹ ਤੇ ਓਦਾਂ ਤੁਸੀਂ। ਹਾਂਜੀ।
ਤੇ ਇਹ ਆ ਵੀ ਚੱਲ ਇਹ ਮੰਮੀ ਤੇਰੀ ਹੁਣ ਹੈ ਨਹੀਂ, ਹੁਣ ਤੈਨੂੰ ਧਾਰ ਧੂਰ ਕੱਢਣੀ ਪੈਣੀ ਆ।
ਧਾਰ ਕੱਢਣੀ ਪੈਣੀ।
ਹਾਂ
ਕਰ ਲੋ ਕਰ ਲੋ ਰਲ ਕੇ ਚੁਗਲੀਆਂ।
ਉਹ ਤੇ ਚੁਗਲੀਆਂ ਤੇ ਕੋਈ ਨਹੀਂ ਕਰਨ ਡੇ ਅਸੀਂ, ਤੇ ਅਸੀਂ ਤੇ ਪਿਓ ਧੀ ਗੱਲਾਂ ਹੀ ਕਰਨ ਡਏ ਆ, ਕੋਈ ਚੁਗਲੀਆਂ ਨਹੀਂ।
ਆਹੋ, ਇਹਦੇ ਤੁਸੀਂ ਪਿਓ ਬਣਦੇ ਜੋ, ਸਾਡੇ ਤੁਸੀਂ ਸਹੁਰੇ ਬਣ ਜਿਓ।
ਉਹ ਤਾਂ ਸਹੁਰੇ ਨਹੀਂ ਬਣਦਾ, ਮੇਰੇ ਵਾਸਤੇ ਤੁਸੀਂ ਤਿੰਨੇ ਇੱਕੋ ਜਿਹੀਆਂ ਵਾ।
ਮੈਂ ਤੇ ਕਦੀ ਵੇਖਿਆ ਨੀ ਡੈਡੀ ਵੀ ਸਾਨੂੰ ਤੁਸੀਂ ਤਿੰਨਾਂ ਨੂੰ ਇੱਕੋ ਜਿਹਾ ਰੱਖਿਆ ਹੋਗਾ, ਇਹ ਤੇ ਕੁਛ ਜ਼ਿਆਦਾ ਹੀ ਲਾਡਲੀ ਆ।
ਉਹ ਤੇ ਜਿਆਦੀ ਲਾਡਲੀ ਦੀ ਨਹੀਂ ਗੱਲ ਹੁੰਦੀ ਵੇ। ਹੁਣ ਜਦੋਂ ਬਾਹਰੋਂ ਅੰਦਰੋਂ ਮੈਂ ਆਉਣਾ ਵਾ, ਪਾਣੀ ਇਹਨੇ ਫੜਾਉਂਦੀ ਆ, ਰੋਟੀ ਇਹ ਫੜਾਉਂਦੀ, ਤੁਸੀਂ ਕਦੀ ਆਣ ਕੇ ਫੜਾਇਆ ਮੈਨੂੰ ਪੁੱਛਿਆ?
ਤੇ ਥੱਲੇ ਤੇ ਡੈਡੀ ਜੀ ਥੱਲੇ ਰਹਿੰਦੀ ਤੇ ਸਾਹਮਣੇ ਇਹਨੇ ਫੜਾਉਣਾ, ਮੈਂ ਟੰਮਣੇ ਤੇ ਟੰਗੀ ਉੱਥੋਂ ਉਤਰੂੰਗੀ ਤੇ ਫੇਰ ਹੀ ਤੁਹਾਨੂੰ ਵੇਖੂੰਗੀ।
ਤੇ ਪੁੱਤ ਉੱਤੇ ਤੁਹਾਨੂੰ ਕਿੰਨੇ ਆਖਿਆ ਵੀ ਉੱਤੇ ਬੈਠੇ ਰਹੋ? ਚਲੋ ਹਾਂ ਸੌਣ ਨੂੰ ਜਾਓ ਉੱਤੇ, ਮੁੜ ਕੇ ਥੱਲੇ ਵੀ ਉਤਰ ਆਓ।
ਵੀ ਹੁਣ ਤੁਹਾਡੇ ਸਾਹਮਣੇ ਚੁੱਪ ਕੀਤੀ ਆ ਤੇ ਹੁਣੇ ਡੈਡੀ ਮੈਨੂੰ ਦੁੱਧ ਦੇ ਮਿਹਣੇ ਮਾਰ ਕੇ ਆਈ, ਮੇਰਾ ਦੁੱਧ ਨੋਲਣ ਡਈ ਸੀ ਵੀ ਮੇਰਾ ਘਰ ਵਾਲਾ ਜਿਹੜਾ ਵਾ ਧਾਰਾ ਕੱਢਦਾ, ਤੁਸੀਂ ਸਾਰੇ ਜਣੇ ਰੁਲ ਕੇ ਦੁੱਧ ਪੀਂਦੇ ਜੇ।
ਚੱਲ ਅੱਛਾ ਪੁੱਤ ਏਦਾਂ ਕਰੋ, ਹੁਣ ਉਹਦਾ ਤੇ ਲੱਕ ਦੁਖਦਾ, ਤੇ ਜਾਂ ਤੂੰ ਧਾਰ ਕੱਢ ਲਿਆ।
ਬਹੁਤ ਇਹਦਾ ਕਿਤੇ ਲੱਕ ਦੁਖਣ ਡਿਆ ਕਿ ਲੜਨ ਨੂੰ ਹੁਣੇ ਚੰਗੀ ਭਲੀ ਸੀ, ਕੱਢ ਲੈ ਧਾਰ ਚਾ ਕੇ, ਮੈਂ ਤਾਂ ਕਦੀ ਵੀ ਨਹੀਂ ਕੱਢਦੀ। ਛੀ ਛੀ ਅੰਤਰਾ ਮੁਸ਼ਕ ਆਉਂਦਾ, ਬਾਅਦ ਚ ਦੋ ਦੋ ਘੰਟੇ ਹੱਥ ਮਲਦੇ ਰਹੋ।
ਪੁੱਤ ਮੁਸ਼ਕ ਆਉਂਦਾ ਤੇ ਦੁੱਧ ਚੋਂ ਨੀ ਮੁਸ਼ਕ ਆਉਂਦਾ, ਆਪਾਂ ਦੁੱਧ ਵੀ ਪੀਂਦੇ ਹੀ ਆ।
ਤੇ ਇਹ ਤੇ ਡੈਡੀ ਗਿੱਜੀ ਆ, ਹੁਣ ਆਪਾਂ ਨਹੀਂ ਕਦੀ ਕੀਤਾ।
ਮੈਂ ਕਿਦਨ ਧਾਰ ਕੱਢੀ?
ਤੇ ਕੱਢ ਲੈ ਹੁਣ, ਕੱਢ ਲੈ ਫਿਰ।
ਮੈਂ ਧਾਰਾਂ ਤੇ ਮੰਮੀ ਕੱਢ ਲੈਂਦੇ ਆ, ਉਹ ਤੇ ਮੈਨੂੰ ਸੁੱਖ ਹੀ ਹੈਗਾ ਵਾ ਮੰਮੀ ਦਾ। ਚੱਲ ਅੱਜ ਰਹਿਣ ਚਲ ਗਏ ਆ ਤੇ ਉਹ ਹੁਣ ਕੱਢਣਾ ਹੀ ਪੈਣੀ ਆ ਧਾਰ।
ਤੇ ਫਿਰ ਮੇਰੇ ਤੇ ਡੈਡੀ ਜੀ ਹਰ ਕੰਮ ਦਾ ਮੇਰੇ ਤੇ ਅਹਿਸਾਨ ਵਾ, ਭਾਂਡੇ ਨੀ ਮਾਂਜੇ ਤੂੰ ਮਾਂਜ ਲਾ, ਰੋਟੀਆਂ ਨੀ ਪਕਾਈਆਂ ਤੂੰ ਪਕਾ ਲਾ, ਆਹ ਕਰ ਲਾ, ਜੇ ਕਰ ਲਾ, ਦੁੱਧ ਕੱਢ ਲਿਆ, ਧਾਰਾਂ ਕੱਢ ਲਿਆ।
ਪੁੱਤ ਕੋਈ ਉਹ ਪੁੱਤ ਮੇਰਿਆ, ਜਿਹੜਾ ਘਰ ਦਾ ਕੰਮ ਹੁੰਦਾ ਰਲ ਮਿਲ ਕੇ ਕਰੀਦਾ ਵਾ। ਤੁਸੀਂ ਮੈਂ ਤੇ ਇਹ ਗੱਲ ਕਹਿਣਾ ਵਾ, ਭਾਵੇਂ ਤੇ ਤੁਸੀਂ ਵੱਖ-ਵੱਖ ਥਾਂ ਦੀਆਂ ਵਾ, ਪਰ ਇੱਕੋ ਭੈਣਾਂ ਬਣ ਕੇ ਰਹੋ, ਕਿਸੇ ਨੂੰ ਪਤਾ ਲੱਗੇ ਵੀ ਕਿਸੇ ਦੀਆਂ ਨਹੁੰਆਂ।
ਡੈਡੀ ਜੀ ਤੁਸੀਂ ਭੈਣਾਂ ਬੰਨ ਦੋਗੇ ਤੇ ਫੇਰ ਹੀ ਆ, ਇੱਕ ਨੂੰ ਤੁਸੀਂ ਛਿੰਦੀ ਰੱਖਿਆ, ਦੋ ਤੁਹਾਨੂੰ ਬੁਰੀਆਂ ਲੱਗਦੀਆਂ ਵਾਂ।
ਪੁੱਤ ਮੇਰੇ ਵਾਸਤੇ, ਸਾਡੇ ਵਾਸਤੇ ਤੁਸੀਂ ਤਿੰਨੇ ਹੀ ਛਿੰਦੀਆਂ ਬੜੀਆਂ।
ਚਲੋ ਡੈਡੀ ਜੀ ਨਾ ਕਹੋ, ਤੁਹਾਡੀ ਸੱਸ ਨੇ ਤੇ ਸਿੰਦੀਆਂ ਰੱਖੀਆਂ ਨਾ ਤੁਹਾਨੂੰ।
ਉਹ ਚਲੋ ਉਹ ਤੇ ਕਰਦੀ ਆ ਨਾ।
ਉਹ ਤੇ ਬਥੇਰਾ ਕਰਦੀ ਸਾਡਾ।
ਹਾਂ, ਤੇ ਮੈਨੂੰ
ਹਾਂ
ਨਹੀਂ ਨਹੀਂ।
ਤੇ ਉਹ ਚੁੱਭਦੀ ਨੀ ਹੈ। ਜੇ ਡੈਡੀ ਮੇਰੇ ਨਾਲ ਕਿਤੇ ਪਿਆਰ ਨਾਲ ਮਾਸਾ ਬੋਲ ਪੈਂਦੇ ਆ, ਤੁਹਾਨੂੰ ਮੈਂ ਬੜੀ ਚੁੱਭਦੀ ਫਿਰ।
ਡੈਡੀ।